ਇੰਦਰ ਕੌਰ ਆ।
ਹਾਂਜੀ, ਕੀ ਮਾਮਲਾ ਕੀ ਇੱਕ ਜਿਹੜਾ?
ਮੇਰੇ ਬੇਟੇ ਦੀ ਮੈਰਿਜ ਸੀ ਮਾਨ ਰਿਸੋਰਟ ਦੇ ਵਿੱਚ, ਚਾਚੋਕੀ ਫਗਵਾੜੇ ਦੇ ਵਿੱਚ ਪੈਂਦਾ ਆ।
ਹਾਂਜੀ।
ਅਸੀਂ ਹੱਲੇ ਕੋਈ ਫੰਕਸ਼ਨ ਸ਼ੁਰੂ ਨਹੀਂ ਸੀ ਕੀਤਾ ਹੈਗਾ ਕਿ ਸਾਡਾ ਫੰਕਸ਼ਨ ਸ਼ੁਰੂ ਹੋਣ ਤੋਂ ਪਹਿਲਾਂ ਹੀ ਮੇਰਾ ਪਰਸ ਚੋਰੀ ਹੋਇਆ।
ਅੱਜ ਸਾਡੀ ਜਾਗੋ ਸੀਗੀ।
ਜਿਹਦੇ ਵਿੱਚ ਮੇਰਾ 10 ਲੱਖ ਕੈਸ਼ ਸੀਗਾ ਤੇ ਵਿੱਚ ਮੇਰੇ ਗਹਿਣੇ ਸੀਗੇ, ਮੇਰੇ ਵਿੱਚ ਇੰਡੀਅਨ ਜ਼ੀਰੋ ਕਰੰਸੀ ਸੀਗੀ ਬਾਹਰਲੀ।
ਵਿਅਕਤੀ ਸੀਗਾ ਜੀ?
20, ਨਹੀਂ, 20 ਤੋਂ ਵੀ ਭਾਜੀ ਜ਼ਿਆਦਾ ਮੇਰੇ, ਕਿਉਂਕਿ ਕਰੰਸੀ ਵਿੱਚ ਸੀਗੀ। ਠੀਕ ਹੈ ਜੀ, ਉਹ 2-3 ਹਜ਼ਾਰ ਯੂਰੋ ਸੀਗਾ ਵਿੱਚ। ਫਿਰ ਮੇਰੀ ਸਾਰੇ ਮੇਰਾ ਫਰੈਂਡ ਸਰਕਲ ਆਇਆ ਹੋਇਆ ਆ। ਇਸ ਵਿੱਚ ਮੈਨੂੰ ਆਪਣੇ ਆਪ ਨੂੰ ਇਨਸਲਟ ਫੀਲ ਹੁੰਦੀ ਆ, ਅਸੀਂ ਕੁਝ ਵੀ ਇੰਜੋਏ ਨਹੀਂ ਕਰ ਸਕੇ।
ਵਿੱਚ ਆਏ ਵਿਅਕਤੀ?
ਕੈਮਰੇ ਵਾਲੇ ਦੋ ਆਏ ਆ ਸਾਡੇ ਇੱਥੇ, ਚਾਚਾ ਜੀ ਆ, ਉਹਨਾਂ ਨੇ ਦੇਖਿਆ ਆ ਤੇ ਪੈਲਸ ਵਾਲੇ ਕਹਿੰਦੇ 2 ਮਿੰਟ ਲਈ, 3 ਮਿੰਟ ਲਈ ਕੈਮਰੇ ਬੰਦ ਹੋ ਗਏ। ਇੱਦਾਂ ਕਿੱਦਾਂ ਬੰਦ ਹੋ ਗਏ? ਸਾਨੂੰ ਇਸ ਗੱਲ ਦਾ ਇਨਸਾਫ ਚਾਹੀਦਾ ਆ। ਅਸੀਂ ਕਹਿੰਦੇ 3 ਮਿੰਟ ਲਈ ਕੈਮਰੇ, 3 ਮਿੰਟ ਲਈ ਕੈਮਰੇ ਕਿੱਦਾਂ ਬੰਦ ਹੋ ਸਕਦੇ ਆ? ਠੀਕ ਹੈ, ਉਦੋਂ ਹੀ ਹੋਏ ਜਦੋਂ ਮੇਰਾ ਪਰਸ ਚੋਰੀ ਹੋਇਆ ਆ। ਠੀਕ ਹੈ, ਇੱਧਰ ਲੇਡੀਜ਼ ਬੈਠੀਆਂ, ਮੈਨੂੰ ਨਹੀਂ ਸੀ ਪਤਾ ਵੀ ਬੈਕ ਤੇ ਇੱਕ ਰੂਮ ਦੂਸਰਾ ਹੈਗਾ ਦਰਵਾਜ਼ਾ। ਉਹ ਕਹਿੰਦੀਆਂ ਆ ਕੋਈ ਬੱਚਾ ਲੈ ਕੇ ਨੱਠਿਆ ਸੀਗਾ, ਭੱਜਿਆ, ਛੋਟਾ ਜਿਹਾ ਬੱਚਾ ਸੀ। ਵੀ ਅਸੀਂ ਕਿਹਾ ਵੀ ਘਰੇ ਆਪਣੀ ਮਾਂ ਦਾ ਪਰਸ ਲੈ ਕੇ ਚੱਲਿਆ। ਸਾਨੂੰ ਉਹਨਾਂ ਤੇ ਵੀ ਡਾਊਟ ਵਾ, ਮੈਨੂੰ ਉਹਨਾਂ ਤੇ ਵੀ ਡਾਊਟ ਵਾ, ਇਹ ਸਾਰੇ ਰਲੇ ਹੋਏ ਆ। ਮੈਨੂੰ
ਇਸ ਮਾਮਲੇ ਨੂੰ ਲੈ ਕੇ ਪੁਲਿਸ ਸ਼ਿਕਾਇਤ ਕੀਤੀ ਜੀ?
ਹਾਂਜੀ, ਅਸੀਂ ਸ਼ਿਕਾਇਤ ਕੀਤੀ ਆ, ਅਸੀਂ ਰਿਪੋਰਟ ਕੀਤੀ ਆ ਪੁਲਿਸ ਦਾ। ਮੈਨੂੰ ਇਹ ਸਾਡੀ ਭਰਜਾਈ ਆ, ਇਹ ਵੀ ਮੁਲਾਜ਼ਮ ਆ। ਹਾਂਜੀ, FIR ਦਰਜ ਕਰਾਉਣੀ ਆ ਅਸੀਂ। ਠੀਕ ਹੈ, ਕਰ ਦਿੱਤੀ।
ਨਹੀਂ, ਕਰਾਉਣ
ਲੱਗੇ ਮੈਡਮ, ਤੁਹਾਨੂੰ ਕੋਈ ਜਾਣ ਕੇ ਕੀਤਾ ਕਿਸੇ ਨੇ, ਸ਼ਰਾਰਤ ਕੀਤੀ ਕਿਸੇ ਨੇ?
ਮੈਨੂੰ ਲੱਗਦਾ ਜਾਣ ਕੇ ਹੋਈ ਆ। ਮੈਨੂੰ ਸ਼ੱਕ ਆ, ਇੱਥੇ ਆ ਸਾਰੇ ਸਟਾਫ ਤੇ ਸ਼ੱਕ ਆ ਮੈਨੂੰ।
ਕੋਈ ਲੇਡੀਜ਼ ਸੀ ਨਾਲ ਉਹਨਾਂ ਦੇ?
ਲੇਡੀਜ਼ ਮੈਨੂੰ ਪਤਾ ਨਹੀਂ ਹੈਗਾ। ਮੈਂ ਜਿਹੜੀ ਅਸੀਂ ਫੋਟੋ ਦੇਖੀ ਆ, ਉਹਦੇ ਵਿੱਚ ਦੋ ਹੀ ਬੱਚੇ ਹੀ ਆਉਂਦੇ।
ਤੁਹਾਡੀ ਮੈਨੇਜਰ ਸਾਹਿਬ ਨਾਲ ਗੱਲਬਾਤ ਹੋਈ ਹੈ, ਕੀ ਕਹਿੰਦੇ?
ਹਾਂਜੀ, ਉਹ ਕੋਈ ਗੱਲ ਨਹੀਂ ਸੁਣ ਰਹੇ ਹੈਗੇ।
ਕੋਈ ਸਿਕਿਉਰਿਟੀ ਗਾਰਡ ਵਾਲੇ ਹੈਗੇ ਇਹਨਾਂ ਕੋਲ ਬਾਹਰ, ਪਤਾ ਨਹੀਂ ਲੱਗਾ ਕੌਣ ਕਿੱਥੇ ਲੈ ਕੇ ਗਿਆ ਬੈਗ?
ਅਸੀਂ FIR ਦਰਜ ਕਰਾਉਣੀ ਆ, ਠੀਕ ਆ। ਮੈਨੂੰ ਇਨਸਾਫ ਮਿਲਣਾ ਚਾਹੀਦਾ। ਮੇਰਾ ਬਹੁਤ ਨੁਕਸਾਨ ਹੋਇਆ, ਮੇਰੀ ਬਹੁਤ ਜ਼ਿਆਦਾ ਇਨਸਲਟ ਹੋਈ, ਮੇਰੇ ਸਾਰੇ ਗੈਸਟ।
ਮੈਂ ਕੁੜਤਾ ਪਜਾਮਾ ਪਾ ਕੇ ਆਇਆ। ਇਹਨਾਂ ਇਹ ਨੋਟ ਤੇ ਨਿਗਰਾਨੀ ਹੈਗੀ ਆ? ਇਹਨਾਂ ਤੇ ਤਾਂ ਆ ਗਏ, ਕੋਟ ਪੈਂਟ ਦੇਖ ਲੈ, ਸਾਲੇ ਬਾਹਰ ਕਿੱਧਰ ਨਿਕਲੇ? ਨਿਕਲੇ ਬਹੁਤ ਦਰਵਾਜ਼ੇ ਰਾਹੀਂ।
ਕਹਿੰਦੇ ਗੇਟ ਹੀ ਸਾਡਾ ਇੱਕ ਵਾ।
ਉਹ ਬਾਹਰ ਨੋ ਸ਼ੋਕਰ ਹੈ ਭੈਣ ਦੀ ਲਾਈਨਾਂ ਤੇ।
ਮਾਮਲਾ ਕੀ ਇੱਕ ਜਿਹੜਾ ਅੱਜ ਰਿਸੋਰਟ ਦੇ ਵਿੱਚ ਖੜੇ ਆਪਣੇ?
ਮਾਮਲਾ ਆਇਆ ਜੀ, ਮੇਰੀ ਮਾਸੀ ਦੇ ਲੜਕੇ ਦੀ ਜਾਗੋ ਸੀਗੀ ਪੈਲਸ 'ਚ ਤੇ ਅਸੀਂ ਜਾਗੋ ਦੇ ਫੰਕਸ਼ਨ ਤੇ ਆਏ ਆ। ਹਲੇ ਪੈਲਸ ਦੇ ਵਿੱਚ ਆਏ ਆ, ਮਾਨ ਰਿਸੋਰਟ ਆ, ਮਾਨ ਰਿਸੋਰਟ ਫਗਵਾੜੇ ਚਾਚੋਕੀ ਦੇ ਵਿੱਚ। ਅਸੀਂ ਹਲੇ ਐਂਟਰ ਹੋਏ ਆ, ਯਾਨੀ ਕਿ ਥੋੜ੍ਹੇ ਜਿਹੇ ਨਾਨਕਾ ਮੇਲ ਆਇਆ ਤੇ ਸਾਡੀ ਮਾਸੀ ਦਾ ਪਰਸ ਚੁੱਕ ਹੋ ਗਿਆ, ਜਿਸ ਦੇ ਵਿੱਚ 10 ਲੱਖ ਰੁਪਈਆ, ਗੋਲਡ ਤੇ ਬਾਹਰਲੀ ਕਰੰਸੀ ਸੀਗੀ। ਠੀਕ ਹੈ ਜੀ, ਬਾਹਰਲੇ ਯੂਰੋ, 10 ਲੱਖ ਰੁਪਈਆ ਤੇ ਗੋਲਡ ਸੀਗਾ।
ਸਰ, ਕੋਈ ਸੀਸੀਟੀਵੀ ਕੈਮਰੇ ਵਿੱਚ ਆਏ?
ਸੀਸੀਟੀਵੀ ਕੈਮਰੇ ਵਿੱਚ ਬੰਦੇ ਆਏ ਆ ਜੀ।
ਹਾਂਜੀ, ਕਿੰਨੇ ਵਿਅਕਤੀ ਸੀਗੇ ਜੀ?
ਠੀਕ ਹੈ ਜੀ। ਦੋ ਜਣੇ ਆ, ਸੀਸੀਟੀਵੀ ਕੈਮਰੇ ਵਿੱਚ ਆਏ ਆ। ਤੇ ਬਾਕੀ ਦੇਖੋ ਜੀ, ਪੈਲਸ ਦੇ ਕੋਈ ਕੈਮਰੇ ਕਲੀਅਰ ਨਹੀਂ ਚੱਲਦੇ।
ਹਾਂਜੀ।
ਇੱਕ ਕੈਮਰੇ ਦੇ ਵਿੱਚ ਦੋ ਬੰਦੇ ਆਏ ਆ, ਸਾਹਮਣੇ ਬੈਠੇ ਆ ਤੇ ਉਹ ਆ ਦੇਖੋ ਜੀ, ਆਹ ਵਾਲੇ।
ਹਾਂਜੀ ਹਾਂਜੀ।
ਤੇ ਅਸੀਂ ਉਹ ਕਹਿੰਦੇ ਆ, ਪੈਲਸ ਵਾਲੇ ਕਹਿੰਦੇ ਵੀ ਸਾਡੇ ਕੈਮਰੇ ਚੱਲਦੇ ਨਹੀਂ। ਸਾਨੂੰ ਇਨਸਾਫ ਚਾਹੀਦਾ, ਸਾਡਾ ਸਮਾਨ ਸਾਨੂੰ ਵਾਪਸ ਚਾਹੀਦਾ, ਸਾਨੂੰ ਬੰਦੇ ਚਾਹੀਦੇ ਆ ਜੀ।
ਸਰ, ਕੋਈ ਗੋਲਡ ਵਗੈਰਾ ਵੀ ਸੀਗਾ ਵਿੱਚ?
ਸਰ, ਗੋਲਡ ਵੀ ਸੀਗਾ, 10 ਲੱਖ ਰੁਪਈਆ ਤੇ ਬਾਹਰਲੀ ਕਰੰਸੀ ਤੇ ਆਈਫੋਨ।
ਸੀਸੀਟੀਵੀ ਕੈਮਰੇ ਵਿੱਚ ਆਏ ਕਿ ਬੰਦੇ?
ਹਾਂਜੀ, ਬੰਦੇ ਆਏ ਜੀ ਸੀਸੀਟੀਵੀ ਕੈਮਰੇ 'ਚ।
ਹਾਂਜੀ, ਕਿੰਨੇ ਵਿਅਕਤੀ ਆ ਰਹੇ?
ਦੋ। ਹਾਂਜੀ, NRI ਸਾਰੇ ਆਏ ਆ ਸਾਡੇ। ਦੇਖੋ ਜੀ, ਸਾਡਾ ਫੰਕਸ਼ਨ ਸਾਰਾ ਖਰਾਬ ਹੋ ਗਿਆ, ਅਸੀਂ ਕੋਈ ਫੰਕਸ਼ਨ ਇੰਜੋਏ ਨਹੀਂ ਕੀਤਾ। ਠੀਕ ਹੈ ਜੀ, ਹੁਣ ਸਾਨੂੰ ਇਨਸਾਫ ਚਾਹੀਦਾ ਤੇ ਨਾ ਅਸੀਂ ਕਰਨਾ ਚਾਹੁੰਦੇ ਆ।
ਇਸ ਮਾਮਲੇ ਨੂੰ ਲੈ ਕੇ ਪੁਲਿਸ ਸ਼ਿਕਾਇਤ ਕੀਤੀ ਤੁਸੀਂ?
ਹਾਂਜੀ, ਪੁਲਿਸ ਨੂੰ ਕੀਤੀ ਸ਼ਿਕਾਇਤ ਜੀ, ਪੁਲਿਸ ਆਈ ਹੈ ਜੀ।
ਹਾਂਜੀ, ਕੋਈ ਵਿਅਕਤੀ ਵੀ ਲੈ ਕੇ ਗਏ ਆ?
ਤੇ ਉਹਨੇ ਕੁਛ ਨਹੀਂ ਹਲੇ ਜਾਣੀ ਕਾਰਵਾਈ, ਵੇਟਰ ਨੂੰ ਲੈ ਗਏ ਇੱਕ ਨੂੰ ਤੇ।
ਮੈਨੇਜਰ ਨਾਲ ਗੱਲਬਾਤ ਕੀਤੀ ਸੀ, ਕੀ ਕਿਹਾ ਉਹਨਾਂ ਨੇ ਜਿਹੜੇ ਮੈਨੇਜਰ ਨੂੰ ਲੈ ਕੇ ਗਏ ਆ?
ਮੈਨੇਜਰ ਸਾਹਿਬ ਨੇ ਸਾਨੂੰ ਕੋਈ ਇਨਸਾਫ ਨਹੀਂ ਦਿੱਤਾ।
ਕੋਈ ਕੈਮਰੇ ਵਗੈਰਾ ਚੱਲ ਰਹੇ?
ਠੀਕ ਹੈ ਜੀ, ਉਹ ਕਹਿੰਦੇ ਕੈਮਰੇ ਸਾਡੇ ਬੰਦ ਹੈ, ਚੱਲਦੇ ਨਹੀਂ। ਠੀਕ ਹੈ ਜੀ, ਜੇ ਐਡਾ ਵੱਡਾ ਰਿਸੋਰਟ ਆ, ਉਹਨਾਂ ਦੇ ਕੈਮਰੇ ਕਿਉਂ ਨਹੀਂ ਚੱਲਦੇ? ਠੀਕ ਹੈ ਜੀ, ਬਿਜਲੀ ਸਰਕਟ ਨਾਲ ਖਰਾਬ ਹੋਏ ਆ ਤੇ ਉਹਨਾਂ ਨੂੰ ਠੀਕ ਕਰਵਾਉਣਾ ਉਹਨਾਂ ਦਾ ਫਰਜ਼ ਸੀਗਾ ਨਾ, ਇਸ ਕਰਕੇ ਉਹਨਾਂ ਤੇ ਵੀ ਕਾਰਵਾਈ ਕੀਤੀ ਜਾਵੇ।
ਸਰ, ਕੀ ਮਾਮਲਾ ਕੀ ਇੱਕ ਜਿਹੜਾ ਪੈਲੇ ਦੇ ਵਿੱਚ ਆਏ ਆ?
ਹਾਂਜੀ। ਹਾਂਜੀ, ਮਾਮਲਾ ਇਹ ਹੈ ਜੀ, ਆ ਵੇਟਰ ਲੈ ਲਿਆ ਜਿਹੜਾ ਵੇਟਰ ਨੂੰ ਪਤਾ ਵਾ, ਉਹ ਜਿਹੜਾ ਹੈਗਾ ਨਾ ਲੈ ਕੇ ਭੱਜਣ ਵਾਲਾ ਪਰਸ, ਉਹ ਲੈ ਕੇ ਭੱਜਾ, ਇਹਦੇ ਮੋਹਰ ਦੀ ਭੱਜਾ ਵਾ। ਇਹਨੂੰ ਸਾਰਾ ਫੇਸ ਬਾਰੇ ਉਹਦੇ ਬਾਰੇ ਪਤਾ ਵਾ, ਇਹਨੂੰ ਪਤਾ ਵਾ ਉਹਦੇ ਬਾਰੇ। ਆ ਜਿਹੜਾ ਅਸੀਂ ਗੱਡੀ 'ਚ ਭਾਲਿਆ ਵਾ, ਇਹਨੂੰ ਸਿਟੀ ਲੈ ਚੱਲੇ, ਸਿਟੀ ਤੇ FIR ਕਰਾਉਣੀ।
ਤੇ ਕਿੰਨਾ ਕੁ ਨੁਕਸਾਨ ਆ ਸਰ ਇਹਨੂੰ?
ਮਾਤਾ ਨੂੰ ਨੁਕਸਾਨ ਬਹੁਤ ਜ਼ਿਆਦਾ ਜੀ, ਸੋਨਾ, ਪਾਉਂਡ। ਬਹੁਤ ਜ਼ਿਆਦਾ ਨੁਕਸਾਨ ਆ ਉਹਨਾਂ ਦਾ।
ਫਿਰ ਵੀ ਲਗਭਗ ਕਿੰਨਾ ਕੁ?
ਲਗਭਗ ਤਾਂ ਨਹੀਂ ਜੀ, ਉਹ ਕੋਈ ਗਿਣਤੀ ਨਹੀਂ ਜੀ, ਨੁਕਸਾਨ ਬਹੁਤ ਜ਼ਿਆਦਾ ਵਾ।
ਤੇ ਬੰਦਾ ਫੜ ਲਿਆ ਜੀ?
ਸੋਨਾ, ਡਾਲਰ, ਹਾਂਜੀ।
ਪੌਂਡ, ਡਾਲਰ, ਹੋਰ ਕੀ ਹੈ ਜੀ?
ਹਾਂਜੀ, ਸੋ ਉਹ ਹੀ ਆ ਵੀ ਪੈਸਾ ਪੂਸਾ, ਕੈਸ਼ ਆ।
ਕੈਸ਼ ਕਿੰਨਾ ਜੀ?
ਕੈਸ਼ ਕਿੰਨਾ ਕੁ ਹੋਊਗਾ ਜੀ? 2.5-3 ਲੱਖ ਕਹਿੰਦੇ ਹੋ। 2.5-3 ਲੱਖ, 3 ਲੱਖ ਦੇ ਲਾਗੇ, 2.5-3 ਲੱਖ ਦੇ ਲਾਗੇ ਇੰਨਾ ਕੁ ਕੈਸ਼ ਆ ਜੀ।
ਹਾਂਜੀ।
ਸੋਨਾ ਵਾ ਤੇ ਬਾਕੀ ਡਾਲਰ ਪੌਂਡ ਜਿਹੜੇ ਉਹ ਵੱਖਰੇ, ਮੋਬਾਈਲ ਵੀ ਵੱਖਰੇ ਆ, ਮੋਬਾਈਲ ਵਿੱਚ ਇੱਕ ਮੋਬਾਈਲ।
ਤੇ ਸਰ, ਬੰਦੇ ਫੜ ਲਏ?
ਬੰਦਾ ਨਹੀਂ, ਬੰਦਾ ਆਹ ਫੜਿਆ, ਇਹਨੂੰ ਪਤਾ ਵਾ, ਇਹਦੇ ਕੋਲੋਂ, ਇਹਦੇ ਮੋਹਰ ਦੀ ਲੰਘਿਆ ਵਾ।
ਕੋਈ ਕੈਮਰਿਆਂ ਦੇ ਵਿੱਚ ਆਏ ਸਰ?
ਇਸ ਬੰਦੇ ਨੂੰ ਪਤਾ, ਹਾਂਜੀ, ਕੈਮਰੇ 'ਚੋਂ ਦੇਖਿਆ ਵਾ ਜੀ, ਉਹ ਬੰਦਾ ਭੱਜਦਾ ਨਜ਼ਰ ਆਇਆ ਜੀ।